ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਸਟਾਰਟ ਕਰਨ ਜਾ ਰਹੇ ਹਾਂ ਕਮਰੇ ਤੋਂ। ਇਹ ਕਮਰਾ ਕਿਸੇ ਹੋਟਲ ਦਾ ਨਹੀਂ ਹੈ, ਇਹ ਸਰਾਂ ਦਾ ਹੈ, ਜਿਹਦਾ ਨਾਂ ਹੈ ਰਾਜਾ ਫਤਿਹ ਚੰਦ ਜੀ ਮੈਣੀ ਯਾਤਰੀ ਨਿਵਾਸ। ਇਹ ਸਰਾਂ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਗੁਰਦੁਆਰਾ ਬਾਲ ਲੀਲਾ ਸਾਹਿਬ ਦੇ ਵਿੱਚ ਬਣੀ ਹੋਈ ਹੈ, ਜੋ ਕਿ ਬਾਬਾ ਭੂਰੀ ਵਾਲਿਆਂ ਵੱਲੋਂ ਬਣਵਾਈ ਗਈ ਹੈ। ਅਤੇ ਬਾਹਰ ਦਾ ਵਿਊ ਚੈੱਕ ਕਰੋ ਅਤੇ ਸਿੱਧੇ ਤਖ਼ਤ ਸਾਹਿਬ ਦੇ ਦਰਸ਼ਨ ਹੋ ਰਹੇ ਆ ਅਤੇ ਕਮਰਾ ਬਹੁਤ ਹੀ ਵਧੀਆ ਹੈ। ਸਾਡੇ ਪੰਜਾਬ ਤੋਂ ਜਿੰਨੇ ਵੀ ਸ਼ਰਧਾਲੂ ਤਖ਼ਤ ਸਾਹਿਬ ਮੱਥਾ ਟੇਕਣ ਆਉਂਦੇ ਆ ਅਤੇ ਉਹ ਗੁਰਦੁਆਰਾ ਬਾਲ ਲੀਲਾ ਸਾਹਿਬ ਹੀ ਰੁਕਦੇ ਆ, ਕਿਉਂਕਿ ਇੱਥੇ ਰਹਿਣ ਸਹਿਣ ਦਾ ਪ੍ਰਬੰਧ ਬਹੁਤ ਹੀ ਵਧੀਆ ਹੈ। ਪਟਨਾ ਸਾਹਿਬ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬ ਹੈਗੇ ਆ, ਸਾਰਿਆਂ ਨਾਲੋਂ ਵਧੀਆ ਰਹਿਣ ਸਹਿਣ ਦਾ ਪ੍ਰਬੰਧ ਗੁਰਦੁਆਰਾ ਬਾਲ ਲੀਲਾ ਸਾਹਿਬ ਦੇ ਵਿੱਚ ਹੀ ਹੈ। ਸੰਗਤਾਂ ਦੇ ਉੱਪਰ ਥੱਲੇ ਜਾਣ ਦੇ ਲਈ ਇੱਥੇ ਲਿਫਟਾਂ ਦਾ ਵੀ ਪ੍ਰਬੰਧ ਹੈ। ਅਤੇ ਚਲੋ ਹੁਣ ਚੱਲਦੇ ਹਾਂ ਥੱਲੇ। ਥੱਲੇ ਇਹ ਗਰਾਊਂਡ ਫਲੋਰ ਹੈ, ਇੱਥੇ ਯਾਤਰੀ ਬਹਿ ਸਕਦੇ ਆ ਅਤੇ ਇੱਧਰਲੀ ਸਾਈਡ ਕਮਰੇ ਬੁੱਕ ਕੀਤੇ ਜਾਂਦੇ ਆ। ਅਤੇ ਉਹ ਬਾਹਰ ਨਿਕਲ ਕੇ ਆ ਸਾਰੀਆਂ ਸਰਾਵਾਂ ਹੀ ਆ। ਅਤੇ ਇਸ ਸਾਈਡ ਗੁਰਦੁਆਰਾ ਸਾਹਿਬ ਹੈ ਅਤੇ ਆਹ ਸਰਾਂ ਆ, ਆਹ ਵੀ ਸਰਾਂ ਆ। ਇੱਥੋਂ ਏਅਰਪੋਰਟ ਦੇ ਲਈ ਬੱਸ ਦੀ ਸੇਵਾ ਵੀ ਹੈ। ਸੰਗਤਾਂ ਏਅਰਪੋਰਟ ਵਾਸਤੇ ਜਿਹੜੀਆਂ ਆਉਂਦੀਆਂ, ਉਹ ਇੱਥੇ ਰੁਕ ਜਾਂਦੀਆਂ ਅਤੇ ਇੱਥੋਂ ਏਅਰਪੋਰਟ ਵਾਸਤੇ ਸਵੇਰੇ ਬੱਸ ਜਾਂਦੀ ਹੈ। ਅਤੇ ਇਹ ਗੁਰਦੁਆਰਾ ਬਾਲ ਲੀਲਾ ਸਾਹਿਬ ਹੈ ਜੀ। ਅਤੇ ਇੱਧਰ ਲੰਗਰ ਹਾਲ ਹੈ। ਆਹ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ, ਗੁਰਦੁਆਰੇ ਦੀ ਬਿਲਡਿੰਗ ਬਣਦੀ ਪਈ ਹੈ। ਅਤੇ ਇਹ ਸਾਡੀ ਸਰਾਂ ਹੈ ਜਿੱਥੇ ਅਸੀਂ ਕਮਰਾ ਲਿਆ, ਉਹ ਚੌਥੇ ਫਲੋਰ 'ਤੇ। ਗੁਰਦੁਆਰਾ ਬਾਲ ਲੀਲਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਇੱਥੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਛੋਟੇ ਹੁੰਦੇ ਇੱਥੇ ਖੇਡਦੇ ਰਹੇ ਹੈ ਅਤੇ ਇਸ ਗੁਰਦੁਆਰੇ ਨੂੰ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਵੀ ਕਿਹਾ ਜਾਂਦਾ ਹੈ। ਅਤੇ ਚਲੋ ਇਹਦੇ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ।
ਕਰਕੇ ਇਹਦਾ ਨਾਮ ਬਾਲ ਲੀਲਾ ਰੱਖਿਆ ਹੋਇਆ ਹੈਗਾ।
ਤੇ ਹੁਣ ਅਸੀਂ ਚੱਲਦੇ ਹਾਂ ਲੰਗਰ ਹਾਲ ਵਾਲੀ ਸਾਈਡ। ਇਹ ਲੰਗਰ ਹਾਲ ਹੈ ਤੇ ਲੰਗਰ ਹਾਲ ਦੀ ਜਿਹੜੀ ਸੇਵਾ ਹੈ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਨਿਭਾਉਂਦੇ ਆ ਰਹੇ ਹਨ ਤੇ ਇੱਥੋਂ ਦੇ ਜਿਹੜੇ ਮੇਨ ਹੈੱਡ ਹੈ ਬਾਬਾ ਗੁਰਵਿੰਦਰ ਸਿੰਘ ਜੀ। ਤੇ ਇੱਥੇ ਸਵੇਰੇ 4 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਲੰਗਰ ਵਰਤਾਇਆ ਜਾਂਦਾ ਹੈ। ਹੁਣ ਲੰਗਰ ਛਕ ਕੇ ਅਸੀਂ ਜਾ ਰਹੇ ਹਾਂ ਜੀ ਤਖ਼ਤ ਸ੍ਰੀ ਪਟਨਾ ਸਾਹਿਬ। ਤਖ਼ਤ ਸ੍ਰੀ ਪਟਨਾ ਸਾਹਿਬ ਦੀ ਦੂਰੀ ਇੱਥੋਂ 200 ਕੁ ਮੀਟਰ ਹੀ ਹੈ। ਬਾਹਰ ਨਿਕਲ ਕੇ ਸੱਜੇ ਹੱਥ ਗਲੀ ਮੁੜਦੀ ਹੈ, ਉੱਥੋਂ ਸਿੱਧਾ ਹੀ ਜਾਣਾ, 200 ਮੀਟਰ 'ਤੇ ਆ ਕੇ ਗੁਰਦੁਆਰਾ ਤਖ਼ਤ ਸਾਹਿਬ ਹੈ। ਸੋ ਇਹ ਹੈ ਜੀ ਤਖ਼ਤ ਸਾਹਿਬ ਦਾ ਗੇਟ। ਇਹ ਬਾਲ ਲੀਲਾ ਸਾਹਿਬ ਤੋਂ 200 ਮੀਟਰ ਦੀ ਦੂਰੀ 'ਤੇ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲੇ ਵੀ ਦੱਸਿਆ। ਤੇ ਹੁਣ ਅਸੀਂ ਚੱਲਦੇ ਹਾਂ ਗੁਰਦੁਆਰੇ ਦੇ ਅੰਦਰ। ਸੋ ਇਹ ਇੱਧਰ ਕਮਰੇ ਹੈ, ਇੱਧਰ ਵੀ ਕਮਰੇ ਹੈ। ਇਸ ਸਾਈਡ ਹੈ ਤਖ਼ਤ ਸ੍ਰੀ ਪਟਨਾ ਸਾਹਿਬ ਦਾ ਗੁਰਦੁਆਰਾ, ਜਿਹੜਾ ਮੇਨ ਹੈ, ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ ਸੀਗਾ। ਚਲੋ ਚੱਲ ਕੇ ਕਰਦੇ ਹਾਂ ਅੰਦਰ ਦਰਸ਼ਨ ਤੇ ਮਿਲਦੇ ਹਾਂ ਦਰਸ਼ਨ ਕਰਨ ਤੋਂ ਬਾਅਦ।
ਦਰਸ਼ਨ ਕਰਨ ਤੋਂ ਬਾਅਦ ਹੁਣ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਜੀ ਗੁਰਦੁਆਰਾ ਕੰਗਣ ਘਾਟ। ਅਤੇ ਗੁਰਦੁਆਰਾ ਕੰਗਣ ਘਾਟ ਮੇਨ ਗੇਟ ਤੋਂ ਬਾਹਰ ਨਿਕਲਦੇ ਸਾਰ ਹੀ ਸੱਜੇ ਹੱਥ ਨੂੰ ਸੜਕ ਮੁੜਦੀ ਹੈ, ਉੱਥੇ ਤੁਹਾਨੂੰ ਸਾਹਮਣੇ ਬੋਰਡ ਲਿਖਿਆ ਲੱਭ ਜੂਗਾ ਗੁਰਦੁਆਰਾ ਕੰਗਣ ਘਾਟ ਦਾ। ਅਤੇ ਗੁਰਦੁਆਰਾ ਕੰਗਣ ਘਾਟ ਇੱਥੋਂ ਸਿਰਫ 200, 150-200 ਮੀਟਰ ਦੀ ਦੂਰੀ 'ਤੇ ਹੈ ਅਤੇ ਆਪਾਂ ਤੁਰ ਕੇ ਵੀ ਜਾ ਸਕਦੇ ਹਾਂ। ਅਤੇ ਚਲੋ ਚੱਲਦੇ ਹਾਂ ਗੁਰਦੁਆਰਾ ਕੰਗਣ ਘਾਟ। ਇਹ ਗੁਰਦੁਆਰਾ ਕੰਗਣ ਘਾਟ ਸਾਹਿਬ ਹੈ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੰਗਣ ਨਦੀ ਵਿੱਚ ਸੁੱਟੇ ਸੀਗੇ, ਤਾਂ ਇਹ ਜਗ੍ਹਾ ਦਾ ਨਾਂ ਪਿਆ ਕੰਗਣ ਘਾਟ। ਅਤੇ ਇੱਥੇ ਗੁਰਦੁਆਰਾ ਸਾਹਿਬ ਬਣਵਾਏ ਸੀਗੇ ਮਹਾਰਾਜਾ ਰਣਜੀਤ ਸਿੰਘ ਨੇ, ਇਹ ਉਹਨਾਂ ਨੇ ਸੇਵਾ ਕਰਵਾਈ ਸੀ ਗੁਰਦੁਆਰਾ ਸਾਹਿਬ ਦੀ।
ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਪੁਰਾਤਨ ਕੰਗਨ ਘਾਟ ਹੈ ਸਾਧ ਸੰਗਤ ਜੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਸੰਵਤ 1723 22 ਦਸੰਬਰ 1666 ਈਸਵੀ ਨੂੰ ਪਟਨੇ ਸ਼ਹਿਰ ਵਿੱਚ ਹੋਇਆ। ਜਨਮ ਤੋਂ 7 ਸਾਲ ਤੱਕ ਇੱਥੇ ਰਹੇ ਪਟਨੇ ਵਿੱਚ। ਤਦੋਂ ਇੱਥੇ ਆ ਕੇ ਬਾਲਕਾਂ ਨੂੰ ਨਾਲ ਲੈ ਕੇ ਖੇਡਾਂ ਖੇਡਦੇ, ਜਿਨ੍ਹਾਂ ਵਿੱਚ ਬੇੜੀ ਸੈਰ, ਸ਼ਸਤਰ ਵਿੱਦਿਆ ਦਾ ਅਭਿਆਸ, ਅਮੀਰੀ ਖੇਡਾਂ ਹਨ। ਖੇਡਾਂ ਖੇਡਦਿਆਂ ਇੱਕ ਦਿਨ ਸੋਨੇ ਦਾ ਕੜਾ ਗੰਗਾ 'ਚ ਡਿੱਗ ਪਿਆ, ਤਾਂ ਆਪ ਜੀ ਨੇ ਮਾਤਾ ਜੀ ਨੂੰ ਆ ਦੱਸਿਆ। ਮਾਤਾ ਜੀ ਇੱਥੇ ਘਾਟ ਤੇ ਖਲੋ ਕੇ ਪੁੱਛਿਆ, ਲਾਲ ਜੀ, ਕੜਾ ਕਿੱਥੇ ਤੂੰ ਡਿਗਾਇਆ ਤਾਂ ਕਿ ਕਢਾ ਲਈਏ। ਬਾਬਾ ਪ੍ਰੀਤਮ ਜੀ ਨੇ ਦੂਸਰਾ ਕੜਾ ਲਾ ਕੇ ਬੜਾ ਮਾਰਿਆ ਤੇ ਤੋਤਲੀ ਰਸਨਾ ਆਖਿਆ ਮਾਤਾ।
ਅਤੇ ਇਸ ਸਾਈਡ ਨਵਾਂ ਗੁਰਦੁਆਰਾ ਸਾਹਿਬ ਬਣਿਆ, ਬਿਹਾਰ ਸਰਕਾਰ ਨੇ ਇੱਥੇ ਜਗ੍ਹਾ ਦਿੱਤੀ ਸੀ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ। ਅਤੇ ਚਲੋ ਤੁਹਾਨੂੰ ਇਸ ਗੁਰਦੁਆਰੇ ਦੇ ਵੀ ਦਰਸ਼ਨ ਕਰਵਾ ਕੇ ਲਿਆਉਂਦੇ ਹਾਂ। ਇੱਥੋਂ 100-150 ਮੀਟਰ ਦੀ ਦੂਰੀ 'ਤੇ ਗੰਗਾ ਨਦੀ ਹੈ, ਜਿਹੜੀ ਪਿੱਛੇ ਹਟੀ ਹੋਈ ਹੈ। ਅਤੇ ਚੱਲਦੇ ਹਾਂ ਗੰਗਾ ਨਦੀ ਵੱਲ।
ਇੱਥੇ ਲੋਕਾਂ ਦੀ ਭੀੜ ਬਹੁਤ ਹੈ ਅਤੇ ਲੋਕਾਂ ਤੋਂ ਪੁੱਛਣ ਤੋਂ ਪਤਾ ਲੱਗਿਆ ਕਿ ਇਹ ਜਿਹੜੀ ਆਂਟੀ ਹੈ, ਇਹਦਾ ਮੁੰਡਾ ਵਿੱਚ ਡੁੱਬ ਗਿਆ ਅਤੇ ਉਹਨੂੰ ਲੱਭਣ ਦੇ ਲਈ ਰੈਸਕਿਊ ਟੀਮ ਵਾਲੇ ਆਏ ਹੋਏ ਨੇ। ਮੇਰੀ ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ ਕਿ ਜੇ ਕੋਈ ਇੱਥੇ ਆਉਂਦਾ ਤਾਂ ਗੰਗਾ ਨਦੀ ਮਤਲਬ ਜੇ ਨਹਾਉਣਾ ਤਾਂ ਕੰਢੇ ਕੰਢੇ 'ਤੇ ਨਹਾਓ ਅਤੇ ਵਿੱਚ ਨਾ ਜਾਓ, ਤੁਸੀਂ ਡੁੱਬ ਵੀ ਸਕਦੇ ਹੋ। ਅਤੇ ਇਸੇ ਨਾਲ ਹੀ ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।